ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਆ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚੋਂ। ਤੇ ਬਾਕੀ ਸਾਡਾ ਭਰਾ ਅੱਜ ਚਲਿਆ ਗਿਆ ਯੂਕੇ ਵਾਲਾ,
ਹਾਂਜੀ।
ਸਾਨੂੰ ਸੁੰਨੇ ਕਰ ਗਿਆ, ਹਨਾ?
ਹਾਂਜੀ। ਹਾਂ, ਰਹਿ ਕੇ ਕੋਈ ਜਾਂਦਾ ਅ, ਉਦਾਸੀ ਜਿਹੀ ਹੁੰਦੀ ਹੈ ਜੀ।
ਬਿਲਕੁਲ, ਉਸ ਤੋਂ ਬਾਅਦ ਨਾ ਦਿਨ ਕੱਚੇ ਜਿਹੇ ਹੋ ਜਾਂਦੇ ਆ, ਇਕੱਲਾਪਣ ਜਿਹਾ ਰਹਿ ਜਾਂਦਾ, ਹਨਾ?
ਹਾਂ, ਇਕੱਲਾਪਣ ਜਿਹਾ ਪੈ ਜਾਂਦਾ।
ਕਿਉਂਕਿ ਕਿੱਥੇ ਰੌਣਕਾਂ ਲੱਗੀਆਂ ਸੀ ਉਹਦੇ ਨਾਲ, ਹਨਾ?
ਹਾਂਜੀ ਹਾਂਜੀ, ਬਿਲਕੁਲ।
ਤੇ ਉਹਦੇ ਤੋਂ ਸੁਝਾਅ ਵੀ ਲਏ, ਕੁਛ ਪੁੱਛਿਆ, ਕੁਛ ਦੱਸਿਆ, ਹਨਾ?
ਹਾਂ। ਜੀ ਜੀ ਜੀ।
ਕੁਛ ਉਹਨੂੰ ਦਿੱਤਾ, ਕੁਛ ਲੈ ਲਿਆ ਉਹ ਤੋਂ।
ਲੈ ਲਿਆ, ਹਾਂ।
ਤੇ ਕਿਉਂਕਿ ਜਿਵੇਂ ਉਹਨੇ ਦੱਸਿਆ ਵੀ ਮਾਸਟਰ ਹੈਰਾਨ ਰਹਿ ਗਿਆ, ਯੂਕੇ ਦੀਆਂ ਸੜਕਾਂ ਆਏ ਆ, ਗੱਡੀਆਂ ਆਏ ਆ, ਗੱਡੀਆਂ ਚੜ੍ਹਨ ਵਾਲੇ ਰੋਡ 'ਤੇ ਐਂ ਚਲਾਉਂਦੇ ਆ, ਐਂ ਕਰਦੇ ਆ, ਆਹ ਕਰਦੇ ਆ, ਗੱਡੀ ਦੀ ਲਾਈਟ ਜਗਾਉਣ ਦੀ ਲੋੜ ਨਹੀਂ, ਰੋਡ ਦੀਆਂ ਲਾਈਟਾਂ ਬਹੁਤ ਹੁੰਦੀਆਂ ਹੈਂ, ਰੋਡ 'ਤੇ ਤੁਹਾਨੂੰ ਜੰਪ ਨਹੀਂ ਆਉਣਾ, ਸਿਰਫ ਨਿਸ਼ਾਨ ਆਊਗਾ ਲੱਗਿਆ ਵਾ।
ਹਾਂ। ਹਾਂ। ਬਿਲਕੁਲ ਜੀ। ਹਾਂ। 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 ਹਾਂ, ਸਾਈਨ ਆਉਣਗੇ ਹਨਾ।
ਹਾਂ, ਤੇ ਸਾਡੇ ਤਾਂ ਜੇ ਬੰਦਾ ਗੱਲਾਂ ਕਰਦਾ ਤੇ ਜੰਪ ਆ ਜਾਂਦੇ, ਐਂ ਕਰਨ ਲੱਗ ਜਾਂਦਾ ਹਨਾ, ਜੰਪ ਹੀ ਨਹੀਂ ਮੁੱਕਦੇ, ਟਕ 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 ਟਕ।
ਹਾਂ। ਸਹੀ ਗੱਲ। ਇਹ ਤਾਂ ਪਤਾ ਹੀ ਨਹੀਂ ਕਦੋਂ ਖੱਡਾ ਆ ਜਾਣਾ, ਪਤਾ ਨਹੀਂ ਕੀ ਆ ਜਾਣਾ।
ਹਾਂ, ਪਤਾ ਹੀ ਨਹੀਂ ਗੱਲ ਕੀ ਹੈ ਯਾਰ, ਇੰਨੇ ਹੀ ਜੰਪ।
ਹਾਂ।
ਉਧਰ ਨਿਸ਼ਾਨ ਹੈ ਸਿਰਫ ਵੀ ਇੱਥੇ ਹੌਲੀ ਕਰ ਲਓ, ਬੰਦੇ ਹੌਲੀ ਕਰ ਲੈਂਦੇ ਆ।
ਹੂੰ। ਹੂੰ। ਹੂੰ।
ਸਾਡੇ ਤਾਂ ਐਂ ਆ ਜਿਵੇਂ ਲੜਦੇ ਹੁੰਦੇ ਆ ਸੜਕ ਤੇ ਗੱਡੀ ਚਲਾਉਂਦੇ ਥੋੜ੍ਹਾ ਯਾਰ, ਜਿਵੇਂ ਲੜਾਈ ਚੱਲੀ ਹੁੰਦੀ ਹੈਗੀ, ਐਂ ਹੁੰਦਾ ਵੀ ਲੈ ਵੀ ਉਹ ਉਹਦੇ ਮਾਰੂ, ਉਹ ਉਹਦੇ 'ਚ ਮਾਰੂ, ਇੱਕ ਦੂਜੇ 'ਚ ਮਾਰਨ ਨੂੰ ਫਿਰਦੇ ਐਂ ਐਂ।
ਸਹੀ ਸਹੀ ਗੱਲ ਆ ਜੀ। ਹੂੰ।
ਹੂੰ ਹੂੰ ਹੂੰ।
ਸਹੀ ਗੱਲ ਆ ਜੀ, ਜਿਵੇਂ ਇੱਕ ਦੂਜੇ ਦੁਸ਼ਮਣ ਹੁੰਦੇ ਆ।
ਪਤਾ ਹੀ ਨਹੀਂ ਲੱਗਦਾ ਹੁੰਦਾ ਵੀ ਕਿਵੇਂ ਵੀ ਗੱਡੀਆਂ ਚਲਾ ਰਹੇ ਜਾਂ ਕਿ ਲੜ ਰਹੇ ਆ।
ਲੜ ਰਹੇ ਆ।
ਰੋਡ ਤੇ ਗਾਹ ਪਾਈ ਫਿਰਦੇ ਆ ਬਈ ਯਾਰ, ਕੋਈ ਪਤਾ ਨਹੀਂ ਕਿਹੜੇ ਨੇ ਕਿੱਧਰ ਦੀ ਲੰਘ ਜਾਣਾ, ਹਨਾ?
ਗਾਹ ਪਾਈ ਕਿੱਧਰ ਦੀ ਲੰਘ, ਸਹੀ ਗੱਲ ਆ, ਕੋਈ ਪਤਾ ਨਹੀਂ ਜੀ।
ਨਾ।
ਕੋਈ ਸਾਈਡ ਸੂਡ ਨਹੀਂ ਵੀ ਆ ਮੇਰੀ ਖੱਬੀ ਹੁੰਦੀ ਆ ਜਾਂ ਮੈਂ ਸੱਜੇ ਪਾਸੇ ਜਾਣਾ ਜਾਂ।
ਤੇ ਇਹੀ ਫਰਕ ਆ ਉੱਥੋਂ ਦਾ ਤੇ ਇੱਥੋਂ ਦਾ।
ਹਾਂ।
ਹੁਣ ਆਪਾਂ ਚੰਡੀਗੜ੍ਹ ਜਾਂਦੇ ਹਾਂ, ਚੰਡੀਗੜ੍ਹ ਜਾ ਕੇ ਸਿੱਧੇ ਹੋ ਜਾਂਦੇ ਹਾਂ, ਲੈ ਚੰਡੀਗੜ੍ਹ ਤਾਂ ਨਹੀਂ ਦੂਰ, ਚੰਡੀਗੜ੍ਹ ਜਾ ਕੇ ਕਹਿ ਦਿੰਦੇ ਆਪਾਂ ਵੀ ਸੈੱਟ ਆ, ਨਹੀਂ ਵੇ ਆਪਾਂ ਨਹੀਂ ਮਾੜਾ ਕੰਮ ਕਰਨਾ ਯਾਰ, ਚੰਡੀਗੜ੍ਹ ਆ ਗਏ।
ਹਾਂ। ਬਿਲਕੁਲ ਜੀ। ਹਾਂ। ਹਾਂ ਹਾਂ।
ਤੇ ਮੈਂ ਤੈਨੂੰ ਦੱਸੀ ਤਾਂ ਜਾਂਦਾ, ਸਾਡੇ ਬੰਦੇ ਸੀਗੇ ਦੇਸੀ ਵਿਚਾਰੇ, ਉਹਨਾਂ ਨੇ ਮਤੀਰਾ ਲੈ ਲਿਆ ਖਾਣ ਨੂੰ, ਭੁੱਖ ਲੱਗੀ ਸੀ।
ਅੱਛਾ ਜੀ। ਹਾਂ। ਅੱਛਾ ਜੀ। ਹਾਂ।
ਲੈ ਚੰਡੀਗੜ੍ਹ ਉਹਨਾਂ ਨੂੰ ਮਤੀਰਾ ਖਾਣ ਨੂੰ ਜਗ੍ਹਾ ਨਹੀਂ ਲੱਭੀ,
ਹੈਂ।
ਜਿੱਥੇ ਬੈਠਿਆ ਗਾ ਉਹਨਾਂ ਦੇ ਕਹਿੰਦਾ ਨਹੀਂ ਯਾਰ ਗੰਦ ਪੈ ਜੂ ਯਾਰ, ਨਹੀਂ ਯਾਰ ਗੰਦ ਪੈ ਜੂ।
ਹਾਂ, ਗੰਦ ਪੈ ਜੂਗਾ।
ਅਖੀਰ ਨੂੰ ਡਸਟਬੀਨ 'ਚ ਸਿੱਟਿਆ।
ਹੈਂ।
ਸਹੁਰੇ ਮੈਂ ਕਿਹਾ ਲਿਫਾਫੇ 'ਚ ਹੀ ਪਾ ਲਿਆਉਂਦੇ ਫਿਰ, ਕਹਿੰਦਾ ਜੀ ਛੱਡ ਯਾਰ ਫਲ ਗਲਤ ਲੈ ਬੈਠੇ, ਹੈਨਾ।
ਹਾਂ।
ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਉੱਥੇ ਜਾ ਕੇ ਖਾਣਾ ਕੀ ਹੈ।
ਖਾਣਾ ਕੀ ਹੈ, ਸਹੀ ਗੱਲ ਹੈ।
ਹੈਂ, ਉਹ ਮੀਨੂ ਰੱਖ ਦਿੰਦੇ ਅੱਗੇ, ਜਦੋਂ ਆਪਣਾ ਇੱਧਰੋਂ ਜਾਂਦਾ ਪਿੰਡਾਂ ਵਾਲਾ, ਤੇ ਉਹ ਰੱਖ ਕੇ ਕਹਿਣਗੇ ਹਾਂਜੀ ਆਰਡਰ ਕਰੋ ਜੀ, ਦਾਲ ਲਿਆਓ।
ਹਾਂ। ਹਾਂ। ਹਾਂ।
ਆਪਣੇ ਵਾਲੇ ਕਹਿੰਦਾ ਉਹ ਦਾਲ ਕਾਹਦੀ ਆ?
ਹਾਂ, ਸਹੀ ਗੱਲ ਹੈ, ਸਬਜ਼ੀ ਨੂੰ ਵੀ ਦਾਲਾਂ ਹੀ ਲਾ ਦਿੰਦੇ ਆਪਣੇ।
ਸਬਜ਼ੀ ਨੂੰ ਵੀ ਦਾਲ ਹੀ ਦੱਸ ਜਾਂਦੇ, ਗਾਜਰਾਂ ਦੀ ਦਾਲ ਲਿਆਵੇ।
ਹਾਂ ਹਾਂ
ਉਹ ਝਾਕਦੇ ਵੀ ਗਾਜਰਾਂ ਦੀ ਦਾਲ ਕਿਵੇਂ ਬਣਾਵਾਂ, ਇਹ ਪੱਟੂ ਕਿੱਥੋਂ ਆ ਗਿਆ, ਹਨਾ?
ਹਾਂ ਹਾਂ, ਸਹੀ ਗੱਲ ਹੈ।
ਮੇਰੇ ਕੋਲ ਇੱਕ ਕਾਰੀਗਰ ਹੁੰਦਾ ਸੀਗਾ, ਅੱਗੇ ਵੀ ਦੱਸਿਆ ਸੀ ਮੈਂ।
ਅੱਛਾ ਜੀ।
ਉਹ ਕਹਿੰਦਾ ਮੇਰੀ ਪੰਜਾਹ ਹਜ਼ਾਰ ਤਨਖਾਹ ਸੀ ਚੰਡੀਗੜ੍ਹ। ਤੇ ਮੈਂ ਕਿਹਾ ਸਾਲਿਆ ਇੱਥੇ ਢਾਬੇ ਤੇ ਕੀ ਲੈਣਾ, ਸਾਡੇ ਕੋਲੇ ਦਸ ਹਜ਼ਾਰ ਨੂੰ ਨਾ ਪੰਦਰਾਂ ਨੂੰ ਮੱਥਾ ਮਾਰੀ ਜਾਂਦਾ।
ਹਾਂ ਹਾਂ ਹਾਂ
ਨਹੀਂ ਦੇਖੋ ਜੀ, ਇਹ ਤਾਂ ਬਸ ਰੋਗ ਲੱਗਿਆ ਚੰਦਰਾ ਮਾਲ ਦਾ, ਤਾਂ ਆ ਗਏ।
ਹਾਂ ਹਾਂ ਹਾਂ।
ਬਾਬਾ ਜੀ ਪੰਜਾਹ ਹਜ਼ਾਰ ਦੀ ਟਿੱਪ ਲਈ ਆ ਮਾਲਕ ਤੋਂ, ਟਿੱਪ। ਮੈਂ ਕਿਹਾ ਪੰਜਾਹ ਹਜ਼ਾਰ ਦੀ ਟਿੱਪ?
ਅੱਛਾ। ਹਾਂ ਹਾਂ ਹਾਂ।
ਕਹਿੰਦਾ ਹਾਂਜੀ। ਕਹਿੰਦਾ ਮੈਂ ਅੰਦਰ ਖਾਣਾ ਬਣਾ ਰਿਹਾ ਸੀ, ਖਾਣਾ ਬਣਾਉਂਦੇ ਕਹਿੰਦਾ ਭੂੰਡ ਆ ਗਿਆ ਵਿੱਚ, ਜਿਹੜਾ ਵੱਡਾ ਨਾ ਕਾਲਾ ਜਿਹਾ, ਕਹਿੰਦਾ ਉਹ ਵਿੱਚ ਆ ਗਿਆ, ਵਿੱਚੇ ਫਰਾਈ ਹੋ ਗਿਆ।
ਹੂੰ। ਅੱਛਾ। ਹੂੰ ਹੂੰ ਹੂੰ
ਤੇ ਕਹਿੰਦਾ ਗਾਹਕ ਨੇ ਕੱਢ ਕੇ ਟੇਬਲ ਤੇ ਰੱਖ ਲਿਆ।
ਹੂੰ
ਮਾਲਕ ਸੱਦ ਲਿਆ, ਕਹਿੰਦੇ ਆਹ ਕੀ ਹੈ?
ਹੂੰ
ਕਹਿੰਦਾ ਮਾਲਕ ਨੇ ਬੈਲ ਮਾਰੀ, ਮੈਂ ਆ ਗਿਆ। ਕਹਿੰਦਾ ਉਹ ਕਹਿੰਦੇ ਵੀ ਕਾਰੀਗਰ ਨੂੰ ਬੁਲਾਓ।
ਹੂੰ
ਕਹਿੰਦਾ ਮੈਂ ਆ ਗਿਆ ਜੀ। ਕਹਿੰਦਾ ਮੈਂ ਕਿਹਾ ਜੀ ਕੁੱਕ ਮੈਂ।
ਹੂੰ ਹੂੰ ਹੂੰ।
ਕਹਿੰਦੇ ਵੀ ਆਹ ਕੀ ਹੈ? ਕਹਿੰਦਾ ਮੈਂ ਕਹਿੰਦਾ ਮੈਂ ਕਿਹਾ ਵੱਡੀ ਇਲਾਇਚੀ ਹੈ।
ਵੱਡੀ। ਅੱਛਾ।
ਉਹ ਕਹਿੰਦੇ ਅੱਛਾ, ਅਸੀਂ ਤਾਂ ਕਹਿੰਦੇ ਭੂੰਡ ਆ। ਕਹਿੰਦਾ ਨਾ ਨਾ ਵੱਡੀ ਇਲਾਇਚੀ।
ਹੁਣ ਨੂੰ ਖਾ ਗਿਆ।
ਕਹਿੰਦਾ ਫਿਰ ਉਹ ਖੁਸ਼ ਹੋ ਗਏ। ਕਹਿੰਦੇ ਉਹ ਕਹਿੰਦੇ ਯਾਰ ਯਾਰ ਅਸੀਂ ਤਾਂ ਕਹਿੰਦੇ ਭੂੰਡ ਹੈ। ਕਹਿੰਦਾ ਨਾ ਨਾ ਵੱਡੀ ਇਲਾਇਚੀ ਸੀ।
ਮੁੰਡਾ ਵੱਡੀ ਲੈਸੀ।
ਕਹਿੰਦਾ ਮਾਲਕ ਕਹਿੰਦਾ ਬਚਾ ਤੇ ਆ ਫੜ ਪੰਜਾਹ ਹਜ਼ਾਰ।
ਹਾਂ।
ਮੈਂ ਕਿਹਾ ਜੀ ਮੈਂ ਹੁੰਦਾ ਮੈਂ ਤਾਂ ਖੁਰਚਣਾ ਫੇਰਨਾ ਸੀ ਸਾਲਿਆ, ਤੈਨੂੰ ਏਡਾ ਭੂੰਡ ਨਹੀਂ ਦਿਸਿਆ।
ਦੱਸਿਆ।
ਤੇ ਉਹਨਾਂ ਨੂੰ ਮੈਂ ਕਿਹਾ ਨਹੀਂ ਦਿਸਿਆ ਵੱਡੀ ਇਲਾਇਚੀ ਦੇ ਲੱਤਾਂ ਕਿਹਨੇ ਲਾਤੀਆਂ
ਲੱਤਾਂ ਕਿਨੇ ਲਾਤੀਆਂ।
ਹੈਂ? ਨਾ ਕਹਿੰਦਾ ਸਮਝਾਉਣ ਦਾ ਫਰਕ ਹੁੰਦਾ।
ਸਹੀ ਗੱਲ।
ਕਹਿੰਦਾ ਬਸ ਸਮਝਾਤਾ ਆਪਾਂ ਵੱਡੀ ਇਲਾਇਚੀ ਹੈ, ਮੰਨ ਗਏ ਉਹ।
ਹਾਂ ਹਾਂ ਹਾਂ, ਵੱਡੀ ਲੈ। ਹਾਂ,
ਐਂ ਮਨਾਉਂਦੇ ਅਗਲੇ ਹੈਂ।
ਸਹੀ ਗੱਲ ਹੈ। ਹਾਂ,
ਉਹ ਮੈਂ ਕਿਹਾ ਭਰਾਵਾ ਇੰਡੀਆ ਇੱਥੇ ਸਭ ਕੁਝ ਚੱਲਦਾ ਹੈਂ।
ਇੱਥੇ ਹਰ ਚੀਜ਼ ਸੰਭਵ ਹੈ ਜੀ, ਇੱਥੇ ਕੁਝ ਵੀ ਹੋ ਸਕਦਾ, ਸੱਚ ਹੀ ਹੈ।
ਹਾਂ, ਪਤਾ ਨਹੀਂ ਕਿੰਨਾ ਕੁਛ ਖਾ ਜਾਂਦੇ ਆਪਾਂ ਢਾਬਿਆਂ ਦੇ ਵਿੱਚ, ਦਾਲਾਂ ਸਬਜ਼ੀਆਂ ਦੇ ਯਾਰ ਕੀ ਕੁਛ ਖਾ ਜਾਂਦੇ ਆ ਯਾਰ, ਸਮਝ ਨਹੀਂ ਆਉਂਦੀ।
ਹਾਂ, ਬਿਲਕੁਲ ਜੀ।
ਕਿਉਂਕਿ ਛੋਟੇ 'ਤੇ ਅਸੀਂ ਭਰੋਸਾ ਨਹੀਂ ਕਰਦੇ, ਉਹ ਤਾਜ਼ਾ ਹੁੰਦਾ।
ਹਾਂ ਹਾਂ
ਵੱਡੇ 'ਤੇ ਯਕੀਨ ਕਰਦੇ ਹਾਂ, ਉੱਥੇ ਸੂਸ਼ਾ ਫਾਸੀਆਂ ਵੱਧ ਹੁੰਦੀਆਂ ਅਤੇ ਹੈ ਸਾਰੇ ਕੈਮੀਕਲ ਆ ਉਹ।
ਹਾਂ
ਸਾਰਿਆਂ ਨਾਲੋਂ ਮਾੜੀਆਂ ਚੀਜ਼ਾਂ, ਸਾਰੇ ਮਸਾਲੇ ਮਾੜੇ ਆ ਉਹ, ਜਿਹੜੇ ਮਤਲਬ ਕਿ ਤੁਹਾਡੇ ਅੰਦਰ ਨੂੰ ਖਰਾਬ ਕਰਨਗੇ।
ਹਾਂ ਹਾਂ
ਸਾਡੀ ਭਾਸ਼ਾ 'ਚ ਪਾਚਨ ਕਿਰਿਆ ਤੁਹਾਡੀ ਬਿਲਕੁਲ ਨਿਲ ਹੋ ਜੂ।
ਹਾਂ।
ਠੀਕ ਹੈ ਨਾ?
ਸਹੀ ਗੱਲ ਹੈ ਜੀ।
ਵੀ ਇਸ ਕਰਕੇ ਯਾਰ ਛੋਟੇ ਤੋਂ ਖਾਓ। ਹੁਣ ਸਾਨੂੰ ਵੇਖ ਕੇ ਇੱਕ ਸਾਡੀ ਭੈਣ ਨੇ ਛੋਲੇ ਭਟੂਰੇ ਲਾਏ ਆ ਜੀ ਮੋਗੇ,
ਅੱਛਾ ਜੀ।
ਬੜੀ ਖੁਸ਼ੀ ਹੋਈ ਮੈਨੂੰ।
ਬਹੁਤ ਵਧੀਆ, ਹਾਂ, ਬਹੁਤ ਖੁਸ਼ੀ ਦੀ ਗੱਲ ਹੈ ਜੀ।
ਕੱਲ ਕੋਈ ਆ
ਹਾਂ,
ਤੇ ਦੱਬੀ ਫਿਰਦੀ ਬਾਬਾ।
ਬਹੁਤ ਵਧੀਆ ਗੱਲ ਹੈ ਜੀ।
ਹਾਂ, ਤੇ ਬਹੁਤ ਬੰਦਿਆਂ ਨੇ ਰੁਜ਼ਗਾਰ ਕਰਿਆ ਯਾਰ ਆਪਾਂ ਨੂੰ ਵੇਖ ਕੇ, ਠੀਕ ਹੈ ਨਾ?
ਰੁਜ਼ਗਾਰ ਦਾ ਕੰਮ ਕਰਨ ਦਾ ਕਾਹਦਾ ਸ਼ਰਮ। ਦੇਖ ਕੇ।
ਮੈਨੂੰ ਬੜੀ ਖੁਸ਼ੀ ਹੁੰਦੀ ਆ ਕਿ ਆਪਣਾ ਜਿਹੜਾ ਪ੍ਰੋਗਰਾਮ ਸੀਗਾ ਸਿਰੇ ਚੜ੍ਹ ਗਿਆ।
ਹਾਂ, ਫੇਰ ਚੜ੍ਹ ਗਿਆ।
ਆਪਾਂ ਇਹੀ ਕੰਮ ਕਰਾਉਣ ਨੂੰ ਫਿਰਦੇ ਸੀ, ਉਹਨਾਂ ਨੇ ਕਰ ਲਿਆ।
ਕਰ ਲਿਆ। ਸਹੀ ਗੱਲ ਹੈ।
ਠੀਕ ਹੈ।
ਹਾਂ,
ਬਾਕੀ ਆਪਾਂ ਤਾਂ ਚਲੋ ਹੁਣ ਬਜ਼ੁਰਗਾਂ ਦੀ ਸੇਵਾ ਤੇ ਲੱਗੇ ਆ ਜੀ, ਆਪਾਂ ਉੱਥੇ ਜਾਣਾ ਹੈ, ਉਹ ਆਪਣਾ ਫਰਜ਼ ਹੈ।
ਹੂੰ ਹੂੰ
ਤੇ ਐਤਕੀ ਵੀ ਹੁਣ ਕੁਛ ਸਮਾਨ ਲੈ ਕੇ ਜਾਵਾਂਗੇ, ਕੋਟ ਭਾਂਡੇ ਹੋਰ ਕਈ ਕੁਛ ਜਿਹੜਾ ਕੁਛ ਲਿਖਿਆ ਵਾ ਉਹ ਲੈ ਕੇ ਚੱਲਾਂਗੇ।
ਹੂੰ ਹੂੰ, ਲੈ ਕੇ ਜਾਵਾਂਗੇ।
ਤੇ ਕਿਉਂਕਿ ਊਂ ਨਹੀਂ ਆਪਾਂ ਜੇ ਕਹੀਏ ਉੱਥੇ ਕੋਈ ਕਮੀ ਨਹੀਂ ਹੈਗੀ ਸੰਤਾਂ ਵੱਲੋਂ ਨਾ, ਪਰ ਉਹ ਜਿਹੜੇ ਬਜ਼ੁਰਗ ਆ ਉਹ ਵੀ ਸ਼ਰਮ ਮੰਨਦੇ ਆ ਕਹਿਣ ਤੋਂ,
ਹੂੰ, ਹਾਂ, ਹਰ ਚੀਜ਼ ਦੀ ਲੋੜ ਪੂਰੀ ਕਰਦੇ ਆ। ਕਹਿਣ ਤੋਂ, ਸਹੀ ਗੱਲ ਹੈ।
ਕਿਉਂਕਿ ਉਹ ਕੋਈ ਛੋਟੇ ਘਰਾਂ ਦੇ ਨਹੀਂ ਹੈਗੇ, ਸਾਰੇ ਹੀ ਘਰਾਣੇ ਵਾਲੇ ਆ,
ਹੂੰ, ਸਾਰੇ ਹੀ ਘਰਾਣੇ ਵਾਲੇ ਆ ਜੀ।
ਸਾਰੇ ਹੀ ਤਕੜੇ ਆ।
ਹਾਂ
ਵੀ ਇਸ ਕਰਕੇ
ਹਾਂ
ਉਹ ਆਪਦੇ ਹਿਸਾਬ ਨਾਲ ਚੱਲਦੇ, ਆਪਾਂ ਆਪਦੇ ਨਾਲ ਚੱਲਦੇ ਹਾਂ, ਹਨਾ।
ਹਾਂ, ਬਿਲਕੁਲ ਜੀ। ਆਪਾਂ ਨੂੰ ਜਿਹੜੀ ਲੋੜ ਲੱਗਦੀ ਹੈ ਨਾ ਬਾਬਾ ਜੀ, ਆਹ ਚੀਜ਼ ਦੇਣ ਵਾਲੀ ਆ, ਆਹ ਚੀਜ਼ ਇਹਨੂੰ ਚਾਹੀਦੀ ਆ, ਆਪਾਂ ਕਹਿ ਦਈਦਾ ਉਹਨਾਂ ਨੂੰ ਜਾਂ ਉਹ ਕਹਿ ਦਿੰਦੇ ਆ ਨਾ।
ਹੂੰ, ਬੱਚਿਆਂ ਵਰਗੇ ਹੁੰਦੇ ਆ,
ਬੱਚਿਆਂ ਵਰਗੇ ਆ। ਆਪਾਂ ਨੂੰ ਤਾਂ ਖੁੱਲ੍ਹ ਕੇ ਕਹਿ ਆਪਾਂ ਨੂੰ ਤਾਂ ਖੁੱਲ੍ਹ ਕੇ ਕਹਿ ਦਿੰਦੇ, ਉਹਨਾਂ ਨੂੰ ਨੀ ਨਾ ਖੁੱਲ੍ਹ ਕੇ ਕਹਿ ਸਕਦੇ ਹੁਣ।
ਉਹਨਾਂ ਨੇ ਜਿੱਦ ਕਰਕੇ ਚੀਜ਼ ਲੈਣੀ ਆ, ਉਹ ਤਾਂ ਖੁੱਲ੍ਹ ਕੇ ਕਹਿ ਨਹੀਂ ਸਕਦੇ, ਹਨਾ।
ਹਾਂ ਹਾਂ,
ਬਾਕੀ ਜਿਹੜੇ ਸੇਵਾਦਾਰ ਹੁੰਦੇ ਉਹ ਵੀ ਘੂਰ ਘੱਪ ਕਰ ਜਾਂਦੇ ਆ, ਹਨਾ।
ਹੋਰ ਕੰਮ ਕਰਦੇ ਆ, ਬਿਲਕੁਲ ਜੀ।
ਬਾਕੀ ਜਿਵੇਂ ਉਹਨੇ ਦੱਸਿਆ ਵੀ ਜਿਵੇਂ ਬਾਹਰਲੇ ਆ ਆਪਣੇ, ਹਨਾ, ਵੀ ਉਹ ਕਹਿੰਦਾ ਵੀ ਸਾਡੇ ਵਾਲੇ ਆ ਜਿਹੜੇ ਵੀ ਉਹ ਦਿਖਾਵੇ ਦੀ ਜ਼ਿੰਦਗੀ ਨਹੀਂ ਜਿਉਂਦੇ,
ਹਮ, ਹਾਂ, ਬਿਲਕੁਲ ਜੀ। ਸਹੀ ਗੱਲ ਆ ਜੀ।
ਨੋਰਮਲ ਤਰੀਕੇ ਨਾਲ ਜਿਉਂਦੇ ਆ, ਬਿਲਕੁਲ ਉਵੇਂ ਹੀ ਹੈ,
ਹਾਂ, ਗੋਰੇ ਜਿਵੇਂ ਹੁੰਦੇ ਆ ਉਵੇਂ ਹੀ ਆ। ਜੋ ਜੇ ਅੰਦਰੋਂ ਉਹ ਜਿਹੇ ਬਾਹਰੋਂ ਹੁੰਦੇ ਆ ਨਾ।
ਸਿੱਧੇ ਸਾਦੇ, ਠੀਕ ਹੈ।
ਹਮ,
ਤੇ ਅੰਦਰੋਂ ਲੈ ਕੇ ਬਾਹਰ ਤੱਕ ਇੱਕੋ ਹੀ ਗੇਮ ਚੱਲ ਰਹੀ ਹੈ ਦਿਮਾਗ 'ਚ।
ਹਾਂ ਹਾਂ, ਕੋਈ ਝੂਠ ਬੋਲੇ ਨਹੀਂ।
ਜੇ ਤੁਹਾਨੂੰ ਚੰਗਾ ਕਹਿ ਤਾ ਤਾਂ ਚੰਗੇ ਹੀ ਹੈ, ਜੇ ਮਾੜਾ ਕਹਿ ਤਾ ਤਾਂ ਅੰਦਰੋਂ ਬਾਹਰੋਂ ਮਾੜੇ ਹੀ ਹੈ, ਠੀਕ ਹੈ, ਕਿਉਂਕਿ ਕਹਿਣਾ ਤੁਹਾਨੂੰ ਮੂੰਹ ਤੇ ਹੀ ਹੈ।
ਚੰਗੇ ਮਾੜੇ ਹੀ ਆ, ਸਹੀ ਗੱਲ ਆ ਜੀ। ਹਾਂ, ਦੋਗਲੇ ਕਿਰਦਾਰ ਨਹੀਂ ਹੁੰਦੇ ਉਹਨਾਂ ਦੇ।
ਭੋਲੇ ਲੋਕ ਹੈ।
ਹਾਂ, ਸਹੀ ਹੈ ਜੀ।
ਹਾਂ,
ਸਹੀ ਹੈ, ਐਜੂਕੇਟਡ ਲੋਕ ਉਹ ਆ।
ਬਾਕੀ ਅਸੀਂ ਚਲੋ ਠੀਕ ਆ, ਉਦੋਂ ਬਹੁਤ ਬੰਦੇ ਹੁੰਦੇ ਆ ਵਿੱਚ ਹਨਾ ਰਾਜ ਕਰਨ ਵਾਲੇ, ਸਾਰੇ ਥੋੜ੍ਹੀ ਹੁੰਦੇ ਆ ਯਾਰ।
ਹਾਂ ਹਾਂ, ਬਿਲਕੁਲ ਜੀ।
ਜਿਵੇਂ ਹੁਣ ਆਪਣਾ ਪਾਕਿਸਤਾਨ ਹੈ, ਹੁਣ ਆਪਾਂ ਨੂੰ ਵੀ ਕਿੰਨੇ ਫੋਨ ਆਉਂਦੇ ਆ, ਭਰਾ ਲਾਉਂਦੇ ਆ ਆਪਣੇ।
ਹਾਂ ਹਾਂ।
ਤੇ ਯਾਰ ਪਾਕਿਸਤਾਨ ਥੋੜ੍ਹੀ ਮਾੜਾ ਯਾਰ, ਕੁਛ ਬੰਦੇ ਮਾੜੇ ਹੋ ਸਕਦੇ ਆ।
ਹਾਂ, ਬੰਦੇ ਮਾੜੇ ਹੋ ਸਕਦੇ ਆ, ਉਹ ਤਾਂ ਇੱਧਰ ਵੀ ਆ ਆਪਣੇ ਬੰਦੇ ਮਾੜੇ।
ਇੰਡੀਆ ਥੋੜ੍ਹੀ ਮਾੜਾ ਹੋ ਸਕਦਾ, ਵਿੱਚ ਕੁਛ ਬੰਦੇ ਮਾੜੇ ਹੋ ਸਕਦੇ ਆ।
ਹਾਂ, ਮਾੜੇ ਹੋ ਸਕਦੇ ਆ।
ਇੱਦਾਂ ਹੀ ਚੱਲ ਰਿਹਾ ਹੁਣ ਪੰਜਾਬ ਆਪਣਾ ਭਾਈ, ਪੰਜਾਬ ਨੂੰ ਪਤਾ ਨਹੀਂ ਕਿਉਂ ਖਿੱਚਾ ਧੂਈ ਕੀਤੀ ਜਾ ਰਹੀ ਹੈ।
ਹਾਂ,
ਹੈਂ,
ਸਹੀ ਗੱਲ ਹੈ ਜੀ।
ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਬਣੂ ਕੀ।
ਹਾਂ।
ਅਤੇ ਉੱਥੇ ਹੁਣ ਇੰਨਾ ਫਰਕ ਹੈ ਜਿਹੜਾ ਜੇ ਕੋਈ ਤੁਹਾਨੂੰ ਪਤਾ ਲੱਗ ਗਿਆ ਉਹਨਾਂ ਨੂੰ ਵੀ ਕੋਈ ਖਾਣ ਪੀਣ ਵਾਲੀ ਚੀਜ਼ ਹੈ ਅਤੇ ਇਹਦਾ ਸਿਹਤ ਦੇ ਨੁਕਸਾਨ ਹੈ ਸਿਹਤ ਲਈ, ਹੈ ਨਾ, ਵੀ ਨੁਕਸਾਨ ਕਰੂਗੀ ਇਹ,
ਹਾਂ। ਹਾਂ। ਹਾਂ, ਹਾਨੀਕਾਰਕ ਆ ਸਿਹਤ ਲਈ। ਹਾਂ, ਨੁਕਸਾਨ ਕਰੂਗੀ, ਹਾਂ।
ਅਤੇ ਗੌਰਮੈਂਟ ਕੋਲ ਗੱਲ ਆ ਗਈ, ਉਹਨਾਂ ਨੇ ਤੁਰੰਤ ਉਹ ਪ੍ਰੋਡਕਟ ਬੈਨ ਕਰਨਾ, ਬੰਦ ਕਰ ਦੇਣਾ ਨਾਲ ਦੀ ਨਾਲ।
ਬੰਦ ਕਰ ਦੇਣਾ ਹੈ, ਹਾਂ, ਸਹੀ ਗੱਲ ਆ ਜੀ। ਹਾਂ।
ਅਤੇ ਸਾਡੇ ਵਾਲਿਆਂ ਨੂੰ ਪਤਾ ਲੱਗ ਜੇ ਫਿਰ ਵਿੱਚੇ ਵਿੱਚ ਚੱਲੀ ਤਾਂ ਜਾਂਦਾ, ਪਰ ਧੂੰਆਂ ਜਿਹਾ ਕੱਢਦੇ ਆ ਫਿਰ ਇਹ ਮਾੜਾ ਮਾੜਾ ਧੂੰਆਂ ਜਿਹਾ, ਜਿਵੇਂ ਬੰਬ ਨਹੀਂ ਚੱਲਣ ਤੋਂ ਪਹਿਲਾਂ ਕਰਦਾ ਹੁੰਦਾ ਧੂੰਆਂ ਜਿਹਾ।
ਹਾਂ। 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 ਹਾਂ।
ਆਪਾਂ ਨੂੰ ਹੁੰਦਾ ਵੀ ਹੁਣ ਵੀ ਚੱਲਿਆ, ਹੁਣ ਵੀ ਚੱਲਿਆ, ਪਤਾ ਨਹੀਂ ਕੀ ਕਰਨਗੇ, ਹੈ ਨਾ।
ਹਾਂ। ਹਾਂ।
ਉਦੋਂ ਇਹਨਾਂ ਦਾ ਵੀ ਉਹੀ ਕੰਮ ਹੁੰਦਾ, ਆਪਾਂ ਨੂੰ ਐਂ ਹੁੰਦਾ ਵੀ ਹੁਣ ਪਤਾ ਨਹੀਂ ਕੀ ਕਰਨਗੇ, ਫੜ ਲਿਆ ਉਹ ਫੜ ਲਿਆ।
ਹਾਂਜੀ। ਠੀਕ ਹਾਂ।
ਇਹ ਉਡੀਕਦੇ ਹੁੰਦੇ ਵੀ ਜੇ ਪੈਸੇ ਵਾਲਾ ਆ ਜੇ ਤਾਂ ਚੀਜ਼ ਚੰਗੀ ਬਣਾ ਦਈਏ,
ਸੀ ਚੰਗੀ ਬਣਾ ਦੇ।
ਹੈਂ।
ਸਹੀ ਗੱਲ ਹੈ ਜਮਾਂ।
ਅਤੇ ਜਦੋਂ ਪੈਸਾ ਚੜ੍ਹ ਗਿਆ ਅਤੇ ਉਹੀ ਚੀਜ਼ ਟੀ ਵੀ 'ਤੇ ਚੱਲ ਪੈਂਦੀ ਹੈ ਕਿ ਨਾ ਇਹਦੇ ਸੈਂਪਲ ਭਰੇ ਗਏ, ਇਹ ਸਿਹਤ ਲਈ ਬਹੁਤ ਫਾਇਦੇਮੰਦ ਹੈ, ਖਾਓ ਦੱਬ ਕੇ।
ਹਾਂ। ਹਾਂ, ਬਹੁਤ ਫਾਇਦੇ। ਬਿਲਕੁਲ ਜੀ।
ਹੈਂ, ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ,
ਹਾਂ, ਸਹੀ ਗੱਲ ਹੈ।
ਸਿਰਫ ਆਪ ਦੇ ਬਾਰੇ ਸੋਚਣਾ।
ਹਾਂ।
ਸਾਡੀਆਂ ਸਰਕਾਰਾਂ ਅਤੇ ਉਹਨਾਂ ਦੀਆਂ ਸਰਕਾਰਾਂ 'ਚ ਇਹ ਫਰਕ ਹੈ।
ਹਾਂ, ਬਿਲਕੁਲ ਜੀ।
ਜਿਵੇਂ ਹੁਣ ਭਗਵੰਤ ਮਾਨ ਨੇ ਕਰਿਆ ਵੀ ਲੇਡੀਜ਼ ਨੂੰ ਕਿਹਾ ਵੀ ਮਈਆਂ ਵੀ ਲੈ ਕੇ ਦਿੰਦਾ, ਹੈ ਨਾ, ਆਪਣੀ ਭੈਣ ਕੋਲੇ ਵੀ ਸਨਮਾਨਿਤ ਕਰਕੇ ਗਿਆ ਜੀ ਮੋਗੇ, ਅਤੇ ਮਿੱਲ 'ਤੇ ਕਣਕ ਵੀ ਭੇਜੀ ਹੈ ਯੂਨੀਵਰਸਿਟੀ ਵਾਲੀ ਔਰਗੈਨਿਕ, ਵੀ ਆਟਾ ਤਿਆਰ ਕਰੋ, ਇਹ ਪਿੰਡਾਂ 'ਚ ਦੇਣਾ।
ਹਾਂ। ਹੂੰ। ਹੂੰ। ਹੂੰ।
ਠੀਕ ਹੈ। ਉਹਨਾਂ ਨੂੰ ਕਿਹਾ ਵੀ ਤੁਹਾਡਾ ਟਾਈ ਅਪ ਕਰਾਊਂਗਾ ਡੈਰੀ ਨਾਲ, ਨੈਸਲੇ ਨਾਲ।
ਹੂੰ।
ਅਤੇ ਚਲੋ ਸੁਣਦਾ ਤਾਂ ਹੈ, ਨੇੜੇ ਹੋ ਕੇ ਗੱਲ ਤਾਂ ਸੁਣ ਲੈਂਦਾ।
ਹਾਂ, ਬਿਲਕੁਲ ਜੀ।
ਅਤੇ ਬਾਕੀ ਚਲੋ ਜਿਹੋ ਜਿਹਾ ਤਿਆਰ ਹੁੰਦਾ ਹੁੰਦਾ।
ਹੂੰ।
ਨਹੀਂ ਪਹਿਲਾਂ ਤਾਂ ਸਾਡੇ ਵਾਲਾ ਕਹਿੰਦੇ ਸੁਖਬੀਰ ਨੂੰ ਪੱਗ ਮਾੜੀ ਬੰਨ੍ਹਣੀ ਨਹੀਂ ਆਉਂਦੀ ਸੀ, ਪੱਗ ਦਿਖਾਉਣੀ ਮਾੜੀ ਹੁੰਦੀ ਸੀ।
ਹਾਂ। ਹਾਂ।
ਇਹਨੇ ਬੰਨ੍ਹ ਕੇ ਪਹਿਲਾਂ ਕੰਧ 'ਚ ਵੱਜਣਾ ਦੋ ਤਿੰਨ ਵਾਰੀ, ਵੀ ਆਪੇ ਢੱਠੀ ਜੀ ਹੋ ਜੂ।
ਹਾਂ। ਹਾਂ।
ਹੈਂ, ਵੀ ਫਿਰ ਉਲਝ ਜਾਂਦਾ ਜਦੋਂ ਫੇਰ ਬਹਿੰਦਾ ਗੱਡੀ 'ਚ, ਚਲੋ।
ਹਾਂ।
ਹੈਂ। ਐਵੇਂ ਇੱਧਰ ਗੀਝਾ ਪਾੜ ਕੇ ਸੂਈ ਨਾ ਤੋਪੇ, ਮੈਂ ਬੁੜੀਆਂ ਕਹਿਣਗੀਆਂ ਸੂਈ ਨਾ ਤੋਪੇ ਲਾਈ ਕਰਦਾ ਹੈਂ।
ਹਾਂ। ਹਾਂ।
ਕਲਚਰ ਨਾਲ ਜੁੜੇ ਲੋਕ
ਹਾਂ।
ਵੀ ਹੁਣ ਦੱਸ ਯਾਰ ਐਵੇਂ ਤੋਪੇ ਲਾਉਣ ਦਾ ਕੀ ਫਾਇਦਾ ਹਨਾ।
ਹਾਂ, ਕੀ ਫਾਇਦਾ, ਸਹੀ ਗੱਲ ਹੈ ਜੀ।
ਮਸ਼ੀਨ ਨਾਲ ਸਵਾਰਾ ਭਰਿਆ ਲੋਕਾਂ ਜੇ ਪਾ ਥੱਲੇ ਆ ਕੇ ਪਾਟ ਵੀ ਗਿਆ, ਕਿਉਂਕਿ ਹਿੱਲਿਆ ਤਾਂ ਜਾਂਦਾ ਨੀ ਗਾ।
ਹਾਂ, ਨਹਾਵਾ ਕਰਦੀ। ਹਾਂ।
ਹੁਣ ਆਪਾਂ ਤੋਂ ਕਿਹੜਾ ਹਿੱਲਿਆ ਜਾਂਦਾ ਯਾਰ।
ਹੂੰ।
ਤੇ ਜੇ ਕੋਈ ਆਪਾਂ ਨੂੰ ਕਹੇ ਵੀ ਉੱਠ ਕੇ ਆ, ਆਪਾਂ ਵੀ ਉੱਠਾਂਗੇ ਆਏ, ਆਪਾਂ ਵੀ ਪਾੜ ਲਾਂਗੇ ਕਈ ਵਾਰੀ ਇੱਥੋਂ ਨਾ।
ਹਾਂ।
ਤੇ ਜੇ ਉੱਠ ਗਏ ਤੇ ਫੇਰ ਮੰਨ ਲਾ ਵੀ ਐਂ ਹੁੰਦਾ ਵੀ ਕੰਮ ਨਿਬੜ ਕੇ ਹੀ ਬੈਠ ਗਏ, ਜਿਹੜਾ ਦੁਬਾਰਾ ਨਾ ਉੱਠਣਾ ਪਵੇ
ਹਾਂ। ਹਾਂ, ਸਹੀ ਗੱਲ ਹੈ ਜੀ।
ਹਨਾ। ਉਹੀ ਉਹਨਾਂ ਦਾ ਕੰਮ ਆ ਭਾਈ।
ਹਾਂ।
ਤੇ ਬਾਕੀ ਚਲੋ ਕੋਈ ਨਹੀਂ, ਵੱਡੇ ਲੋਕ ਆ, ਵੱਡੇ ਘਰਾਂ ਦੀਆਂ ਵੱਡੀਆਂ ਮਿਰਚਾਂ ਹੈਂ।
ਹਾਂ। ਹਾਂ। ਹਾਂ, ਸਹੀ ਗੱਲ।
ਆਪਣੀਆਂ ਤਾਂ ਮਿਰਚਾਂ ਨਿੱਕੀਆਂ ਨਿੱਕੀਆਂ ਰਹਿ ਜਾਂਦੀਆਂ ਉੱਥੇ, ਆਪਣੀਆਂ ਮਿਰਚਾਂ ਦਾ ਭਾਅ ਨਹੀਂ ਹੁੰਦਾ।
ਹਾਂ। ਹਾਂ।
ਭਗਵੰਤ ਮਾਨ ਵੀ ਪਟੂ ਸਿਰਾ ਹੀ ਲਾਉਂਦਾ ਹਨਾ।
ਹਾਂ।
ਕਹਿੰਦਾ ਹਰਸਿਮਰਤ ਚਲੀ ਗਈ, ਕਹਿੰਦਾ ਉਹ ਕਹਿੰਦੇ ਵੀ ਤੁਹਾਡੇ ਮਿਰਚਾਂ ਦਾ ਕੀ ਭਾਅ ਹਰੀਆਂ ਦਾ, ਉਹ ਕਹਿੰਦੀ ਵੀ ਇੰਨਾ, ਅਖੇ ਲਾਲ ਦਾ, ਲਾਲ ਅਖੇ ਇੰਨਾ।
ਹਾਂ। ਹਾਂ।
ਕਹਿੰਦੀ ਫਿਰ ਹਰੀਆਂ ਕਾਹਤੋਂ ਬੀਜਦੇ ਆ, ਲਾਲ ਹੀ ਬੀਜਿਆ ਕਰੋ।
ਲਾਲ ਹੀ ਚੀਜ਼ਾਂ ਹਾਂ।
ਜਦੋਂ ਇੰਨੀਆਂ ਮਹਿੰਗੀਆਂ ਕਿ ਤੁਸੀਂ ਲਾਲ ਹੀ ਬੀਜਿਆ ਕਰੋ।
ਹਾਂ।
ਜਾ ਯਾਰ, ਮੈਂ ਕਿਹਾ, ਗੱਲਾਂ ਗੁੱਲਾਂ 'ਚ ਨਹੀਂ ਵਾਰੇ ਆਉਣ ਦਿੰਦਾ ਉਹ।
ਹਾਂ, ਗੱਲਾਂ ਨੀ ਜੀ ਕਿਸੇ ਅੱਗੇ ਵਾਰੀ ਹੋਣ ਦਿੰਦਾ, ਸਹੀ ਗੱਲ ਹੈ।
ਹੈਂ, ਪਰ ਹੁਣ ਟੈਨਸ਼ਨ 'ਚ ਹੋ ਗਿਆ ਯਾਰ, ਹੁਣ ਟੈਨਸ਼ਨ 'ਚ ਹੋ ਗਿਆ ਵੀ ਹੁਣ ਨਹੀਂ ਮਤਲਬ ਗੱਲ ਆਉਂਦੀ ਉਹਨੂੰ।
ਹਾਂ। ਅੱਛਾ ਜੀ।
ਹਾਂ, ਦਿਮਾਗ ਤੇ ਬੋਝ ਬੜਾ ਬਈ।
ਹੈ ਹੈ।
ਹਾਂ ਯਾਰ,
ਅੱਛਾ ਜੀ।
ਇੰਨੀ ਜਨਤਾ ਦਾ ਬੋਝ ਚੱਕਣਾ ਸੌਖਾ ਯਾਰ?
ਬਹੁਤ ਸਹੀ ਗੱਲ ਹੈ ਜੀ।
ਹੈਂ,
ਐਡੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜੀ ਇਹ।
ਤੇ ਹੋਰ ਯਾਰ।
ਹੂੰ।
ਤੇ ਬਾਕੀ ਚਲ ਇਹ ਤਾਂ ਹੈਗਾ ਜਿਹੜਾ ਹੈਗਾ ਯਾਰ, ਊਂ ਵੀ ਆਪਣੇ ਤੇ ਬਾਹਰ ਦਾ ਫਰਕ ਬਹੁਤ ਹੈ।
ਹੂੰ।
ਹੁਣ ਗੱਡੀਆਂ ਸਿੱਖ ਲੈਣ ਆਪਣੀਆਂ ਕੁੜੀਆਂ ਵੀ ਚਲਾ ਲੈਣ, ਟਰਾਲੇ ਇੱਥੇ ਵੀ ਚਲਾ ਸਕਦੀਆਂ, ਪਰ ਚਲਾਉਣਗੀਆਂ ਕਿੱਥੇ ਜੇ ਸਿੱਖ ਲਿਆ?
ਹੂੰ। ਹੂੰ। ਰੋਡ ਤਾਂ ਉਹੀ ਆ ਭੈਣ ਦੇ ਟੁੱਟੇ ਭੱਜੇ ਹੈਂ, ਨਾ ਕੋਈ ਰੂਲ ਨਾ ਕਾਨੂੰਨ।
ਇਹ ਤਾਂ ਹੈ ਨੀਗਾ ਵੀ ਤਿੰਨ ਸੌ ਕਿਲੋਮੀਟਰ ਹੱਥ ਲਾ ਕੇ ਮੁੜ ਆਉਣਗੀਆਂ, ਉਹ ਤਾਂ ਹੁਣ ਛੇ ਸੌ ਕਿਲੋਮੀਟਰ ਸੱਤ ਸੌ ਦਿਹਾੜੀ 'ਚ ਕਰਕੇ ਘਰੇ ਆ ਜਾਂਦੀਆਂ।
ਹਾਂ। ਹੂੰ,
ਨਾ ਵੀ ਆਉਣਗੀਆਂ ਰੋਡ ਤੇ, ਜਿੱਥੇ ਮਰਜ਼ੀ ਪੈ ਜਾਣ ਗੱਡੀ 'ਚ, ਕਿਸੇ ਦੀ ਜ਼ਰੂਰਤ ਨਹੀਂ ਕੋਈ ਗੱਡੀ ਨੇੜੇ ਆ ਜੀ।
ਹਾਂ, ਸਹੀ ਗੱਲ ਹੈ ਜੀ, ਬਿਲਕੁਲ ਜੀ।
ਹੈਂ, ਸਾਡੇ ਤਾਂ ਬੰਦੇ ਪਿਆਂ ਨੂੰ ਕੁੱਟ ਕੇ ਲੁੱਟ ਕੇ ਲੈ ਜਾਂਦੇ, ਜਨਾਨੀ ਤੋਂ ਤਾਂ ਖੋਹਣਾ ਹੀ ਸੌਖਾ।
ਬਿਲਕੁਲ ਜੀ। ਸਹੀ ਗੱਲ ਹੈ ਜੀ।
ਜਨਾਨੀ ਦਾ ਕੀ ਪੱਟੀ ਦਾ ਬਈ।
ਹੂੰ, ਕੁਛ ਨਹੀਂ ਜੀ।
ਇਸ ਕਰਕੇ ਵੀ ਸਾਡੇ ਨਹੀਂ ਸੁਧਾਰ ਹੋ ਸਕਦਾ।
ਹੂੰ।
ਸਾਡਾ ਤਾਂ ਮੁਲਕ ਹੀ ਚੇਂਜ ਹੋਵੇ, ਹੋਰ ਬਣੇ ਇੱਕ, ਫੇਰ ਸੁਧਾਰ ਹੋਊ,
ਸਾਰਾ ਜੜੋਂ ਸਿਸਟਮ ਹੀ ਬਦਲੇ ਹਨਾ, ਨਵਾਂ ਬਣੇ ਫੇਰ ਆ ਜੀ।
ਨਵਾਂ ਬਣੇ,
ਹੂੰ।
ਨਹੀਂ ਤਾਂ ਬੁਰਾ ਹਾਲ ਹੀ ਰਹਿਣਾ ਜੀ।
ਹੂੰ,
ਤੇ ਇੱਥੇ ਵੱਜੀ ਜਾਣਾ ਵਿੱਚ ਆਪਾਂ।
ਹੂੰ,
ਹਾਂ, ਜਿਵੇਂ ਉਹ ਕਹਿੰਦਾ ਕਨੈਕਟਰ ਨਹੀਂ ਹੁੰਦੇ, ਕਨੈਕਟਰਾਂ ਦੀ ਬੋਲੀ ਬਾਹਲੀ ਪੁੱਠੀ ਹੁੰਦੀ ਆ।
ਹੂੰ, ਹਾਂ
ਆ ਟਾਈਟਾਂ ਲਾ ਲਓ, ਟਾਈਟਾਂ ਟਾਈਟਾਂ ਲਾ ਲਓ ਪਿੱਛੇ, ਟਾਈਟਾਂ ਬਈ ਓਏ, ਟਾਈਟਾਂ ਲੈ ਲਓ ਪਿੱਛੇ।
ਹਾਂ
ਹਾਂ ਬਈ ਤੂੰ ਲੈ ਲਈ? ਕਹਿੰਦਾ ਨਹੀਂ ਬਈ ਹੱਥ 'ਚ ਆ।
ਹਾਂ
ਸਾਲਿਆ ਪੈਸੇ ਦਿੱਤੇ ਆ ਹੈਂ, ਫੇਰ ਨਾ ਕਹੋ ਕਹਾਂ ਜਾ ਕੇ ਚੈੱਕ ਹੋ ਗਈ।
ਹਾਂ ਹਾਂ ਹਾਂ।
ਬਾਹਲਾ ਕੁ ਕਰਦੇ ਹੁੰਦੇ ਆ ਯਾਰ।
ਬੜਾ ਸਿਰਾ ਜੀ ਇਹਨਾਂ ਦਾ।
ਹਾਂ
ਇਹ ਵੀ ਬਹੁਤ ਔਖੀ ਹੈ ਨਾ ਡਿਊਟੀ ਜੀ ਕੰਡਕਟਰ ਦੀ ਵੀ।
ਬਾਬਾ, ਇਹਨਾਂ ਦਾ ਜਿਹੜੇ ਹਾਕਰ ਤੇ ਕਨੈਕਟਰ ਆ, ਇਹਨਾਂ ਦਾ ਤਾਲਮੇਲ ਬਹੁਤ ਹੁੰਦਾ।
ਹਾਂ।
ਇਹੋ ਜਿਹੀਆਂ ਗੱਲਾਂ ਕਰ ਜਾਂਦੇ ਆ, ਕਈ ਵਾਰੀ ਜਮਾਂ ਹੀ ਸਿਰਾ ਲਾ ਜਾਂਦੇ ਆ।
ਅੱਛਾ ਜੀ।
ਹਾਂ, ਆਪਣੇ ਮੋਗੇ ਚੌਂਕ 'ਚ ਆ ਜਾਓ, ਜਿਹੜੇ ਭਰਾ ਨੂੰ ਕੋਈ ਸ਼ੱਕ ਹੈ ਤੇ ਫਿਰੋਜ਼ਪੁਰ ਵਾਲੇ ਪਾਸੇ ਨੂੰ ਹੋ ਕੇ ਖੜ੍ਹ ਜਾਓ, ਉੱਥੇ ਬਾਜਾਂ ਮਾਰਦੇ ਸੁਣ ਲਿਓ।
ਹਾਂ।
ਉਹ ਵੱਡੀ ਗੱਲ ਛੋਟੀ ਗੱਲ, ਵੱਡੀ ਗੱਲ ਛੋਟੀ ਗੱਲ, ਵੱਡੀ ਗੱਲ ਛੋਟੀ ਗੱਲ, ਕੱਲ ਡਰੋਲੀ ਹੈਂ।
ਛੋਟੀ।
ਉਹ ਵੱਡੀ ਗੱਲ ਛੋਟੀ ਗੱਲ, ਵੱਡੀ ਗੱਲ ਛੋਟੀ ਗੱਲ, ਕੱਲ ਟਰੋਲੀ, ਜਿਹਨੇ ਚੜਨਾ ਚੜ ਜਾ, ਨਹੀਂ ਮੈਂ ਨਹੀਂ ਉਹ ਕਰਕੇ ਮੇਰੇ ਵਾਲੇ ਤੁਰ ਜਾਂਦੇ ਆ ਨਾ।
ਸਹੀ ਗੱਲ। ਹਾਂ, ਸਹੀ ਗੱਲ ਆ। ਹਾਂ,
ਬੋਲਾ ਕੋ ਕਰਦੇ ਆ।
ਬਾਹਲਾ ਕੁਝ ਜਾਣ ਕੇ ਵੀ ਕਰਦੇ ਆ ਕਈ ਹਨਾ, ਪਤਾ ਹੁੰਦਾ ਹੈ ਵੀ ਇਹ ਮਤਲਬ ਕਿੱਧਰ ਨੂੰ ਜਾਂਦੇ ਆ।
ਹਾਂ ਹਾਂ,
ਹਨਾ।
ਮੈਂ ਕਹਿੰਦਾ ਵੀ ਆਸ਼ਕੇ ਜਾਈਏ ਉਹਨਾਂ ਦੇ।
ਹੂੰ,
ਮੈਂ ਤਾਂ ਰਿਹਾ ਨਾ, ਹੁਣ ਮੈਨੂੰ ਤਾਂ ਪਤਾ ਬੱਸਾਂ 'ਚ ਨਾ ਵੀ ਯਾਰ ਸਿਰੇ ਹੀ ਲਾਉਂਦੇ ਆ ਪਤੰਦਰ।
ਹੂੰ, ਸਹੀ ਗੱਲ।
ਜਿਵੇਂ ਸਾਡੇ ਉਹ ਜੰਗ ਹੁੰਦਾ ਸੀਗਾ ਰਾਮਪੁਰੇ ਵਾਲਾ, ਉਹਨੂੰ ਆਦਤ ਹੁੰਦੀ ਸੀ, ਉਹਨੇ ਉਦੋਂ ਥਾਣੇਦਾਰ ਦਾ ਮੂਤ ਚੜਾਈ ਰੱਖਿਆ।
ਹੂੰ, ਹਾਂ
ਉਹ ਜਦੋਂ ਥਾਣੇਦਾਰ ਮੂਤਣ ਜਾਵੇ ਉਹਦੇ ਕੋਈ ਚੱਲ,
ਹਾਂ
ਥਾਣੇਦਾਰ ਮੁੜਿਆ ਵੀ ਗਈ, ਥਾਣੇਦਾਰ ਵਿੱਚ ਬਹਿ ਗਿਆ ਆ ਕੇ।
ਹਾਂ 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 ਹਾਂ
ਮੈਂ ਹਲਾਈ ਗਿਆ ਹੁਰਨ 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 ਹੁਰਨ।
ਹਾਂ ਹਾਂ
ਦਸ ਮਿੰਟ ਵੇਖਿਆ ਉਹਨੇ, ਕਹਿੰਦਾ ਤੁਰੀ ਨਹੀਂ।
ਹਾਂ
ਹੁਣ ਟਾਈਮ ਤਾਂ ਹੁੰਦਾ ਸੀ ਅੱਧਾ ਘੰਟਾ ਤੜਕੇ। ਉਹ ਵਿਚਾਰਾ ਫੇਰ ਗਿਆ ਮੂਤਣ, ਬਾਥਰੂਮਾਂ ਕੋਲੇ ਗਿਆ, ਚੱਲ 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 ਟਾਈਮ ਹੋ ਗਿਆ।
ਹਾਂ ਹਾਂ ਹਾਂ
ਤੀਜੀ ਵਾਰੀ ਜਦੋਂ ਉਹਨੇ ਢਾਹ ਲਿਆ ਆ ਕੇ ਜੰਗ, ਭੈਣ ਚੋਦਾ ਕਹਿੰਦਾ ਮੂਤ ਵਿੱਚ ਨਿਕਲਣ ਵਾਲਾ ਹੋਇਆ ਪਿਆ ਮੇਰਾ, ਤੂੰ ਮੂਤਣ ਹੀ ਨਹੀਂ ਦਿੰਦਾ।
ਹਾਂ ਹਾਂ ਹਾਂ
ਨਹੀਂ ਜਨਾਬ, ਕਹਿੰਦਾ ਕਿ ਮੈਂ ਕੀ ਕਿਹਾ? ਕਹਿੰਦਾ ਕਿਹਾ ਕਿਉਂ ਨਹੀਂ ਸਾਲਿਆ, ਮੈਂ ਪਿਸ਼ਾਬ ਕਰਨ ਜਾਂਦਾ ਉਦੋਂ ਹੀ ਕਹਿ ਦਿੰਦਾ ਚੱਲ ਬਈ।
ਹਾਂ। ਚਲੋ ਵੀ ਚੱਲ ਟਾਈਮ ਹੋ ਗਿਆ।
ਹੈਂ, ਕਹਿੰਦਾ ਗੱਲ ਹੈ ਕੋਈ?
ਹਾਂ ਹਾਂ
ਮੈਂ ਕਿਹਾ ਕਿਵੇਂ ਜੰਗ? ਕਹਿੰਦਾ ਭੈਣ ਕੋਟੀ ਖਾਲੀ। ਕਹਿੰਦਾ ਯਾਰ, ਕਹਿੰਦਾ ਮੈਂ ਕਿਹਾ ਸਵਾਰੀ ਉਤਰਦੀ ਹੈ, ਉਤਰੇ ਨਾ।
ਹਾਂ ਹਾਂ
ਮੈਂ ਕਿਹਾ ਸਬਰੇ ਦਾ ਪਿਸ਼ਾਬ ਤਾਂ ਕਰ ਲੈਣ ਦਿੰਦਾ।
ਹਾਂ
ਹੈਂ ਬਾਬਾ, ਇਹ ਵੈਸੇ ਰੋਕਣੀ ਚਾਹੀਦੀ ਆ ਬੱਸ। ਕੇਰਾਂ ਮੇਰੇ ਭਈਏ ਲੱਦੇ ਵੇ ਤਾਂ ਤਰਨ ਤਾਰਨ ਕੋਲੇ ਜਾ ਕੇ ਭਈਆਂ ਨੇ ਰੌਲਾ ਪਾਤਾ, ਏ ਹਮਾਰਾ ਬੰਦੇ ਕਾ ਪੇਟ ਖਰਾਬ ਹੈ, ਗਾੜੀ ਰੋਕੋ।
ਹੂੰ ਹਾਂ
ਮੈਂ ਗੱਡੀ ਰੋਕੀ, ਜਦੋਂ ਮੈਨੂੰ ਆਏ ਨਾ ਪਤਾ ਲੱਗੇ ਵੀ ਕਿਹੜੇ ਦਾ ਪੇਟ ਖਰਾਬ ਆ, ਕੁੜੀ ਜਾਵੇ ਛੇ ਸੱਤ ਭਈਏ ਛੂਟ ਵੱਟਦੇ ਜਾਣਾ ਇਹਨੂੰ।
ਮੈਂ ਕਿਹਾ ਇੱਕ ਨੇ ਜਾ ਕੇ ਸਪੈਦੇ ਨੂੰ ਹੱਥ ਪਾ ਕੇ ਖੜ ਕੇ ਹੀ ਚੱਲ ਪਿਆ, ਕਹਿੰਦਾ ਹਾਰ
ਅੱਛਾ ਜੀ।
ਸਾਰਾ ਲਿਬੜ ਗਿਆ। ਮੈਂ ਕਿਹਾ ਤਾਰ ਦੇ ਇਹਨਾਂ ਨੂੰ ਸਾਲੇ, ਉਹਨੂੰ ਧੋ ਕੇ ਲਿਆਉਣਗੇ, ਹੁਣ ਆਪਾਂ ਨੀ ਧੁਲਾਉਣਾ ਤਾਂ ਬੱਸ ਲਬੇੜ ਦੂ ਹੈਂ, ਇਹ ਤੋਂ ਧੋਤੀ ਧਾਤੀ ਗੇਰੋ।
ਹਾਂ, ਸਹੀ ਗੱਲ ਆ।
ਮੈਂ ਕਿਹਾ ਇਹਦੀ ਓਏ।
ਹਾਂ
ਉਹ ਕਹਿੰਦੇ ਜਾਓ ਸਰਦਾਰ ਜੀ, ਸਾਡਾ ਬੰਦਾ ਤੋਂ ਜ਼ਿਆਦਾ ਖਰਾਬ ਹੋ ਗਈ।
ਹਾਂ, ਜ਼ਿਆਦਾ ਖਰਾਬ ਹੋ ਗਈ।
ਖਰਾਬ ਕੀ ਹੋ ਗਈ? ਮੈਂ ਕਿਹਾ ਤੁਹਾਡਾ ਬੰਦਾ ਸਾਲਿਓ ਬਾਲਟੀ ਚੌਲਾਂ ਦੀ ਕੱਢ ਗਿਆ ਥੱਲੇ ਦੀ ਹੈਂ।
ਹਾਂ
ਇਹਦਾ ਮੈਂ ਕਿਹਾ ਸਭ ਦਾ ਜਾਨਵਰ ਬਿੱਲੀ ਵਰਗਾ ਬਣ ਗਿਆ ਇਹਦਾ, ਜਿਵੇਂ ਉਹ ਕੌਫੀ ਨਹੀਂ ਕਹਿੰਦੇ ਹੁੰਦੇ, ਇੱਕ ਪੋਟੀ ਵਾਲੀ ਕੌਫੀ ਆਉਂਦੀ ਹੈ ਜੀ, ਉਹਨੂੰ ਖਵਾਉਂਦੇ ਆ, ਬਿੱਲੀ ਵਰਗਾ ਜਾਨਵਰ ਹੁੰਦਾ ਉਹ, ਉਹਨੂੰ ਖਵਾਈ ਜਾਂਦੇ ਆ ਤੇ ਉਹ ਹੱਗੀ ਜਾਂਦਾ।
ਹਾਂ, ਦਿੱਲੀ ਦੀ ਕੋਟੀ ਵਾਲੀ ਕਾਫੀ। ਹਾਂ ਹਾਂ
ਜਿਹੜਾ ਹੱਗਦਾ ਉਹ ਧੋ ਕੇ ਦੁਬਾਰਾ ਸਾਫ਼ ਕਰਕੇ ਫਿਰ ਉਹ ਪੀਸ ਕੇ ਕੌਫੀ ਬਣਦੀ ਹੈ, ਉਹ ਬਹੁਤ ਮਹਿੰਗੀ ਹੈ।
ਹਾਂ, ਕਾਫੀ ਬਣਦੀ ਆ।
ਓਏ ਹੋਏ, ਅੱਛਾ ਯਾਰ, ਮੈਂ ਕਹਿੰਦਾ ਉਹ ਸਿਰਾ ਹੀ ਹੈ
ਹਾਂ ਹਾਂ
ਯਾਰ, ਐਂ ਥੋੜ੍ਹੀ ਚਾਹੀਦਾ ਯਾਰ ਹੈਂ।
ਤੇ ਹਾਂ, ਸਹੀ ਗੱਲ ਆ ਜੀ।
ਕਹਿਣਗੇ ਯਾਰ ਉਹ ਮਹਿੰਗੀ ਆ, ਤੇ ਮੈਂ ਕਿਹਾ ਤੇ ਭਈਆ ਵੀ ਤੇ ਉਹ ਦੇਖ ਲਓ, ਮੈਂ ਕਿਹਾ ਹੁਣ ਚੌਲ ਵੇਖੋ ਕਿੰਨੇ ਮਹਿੰਗੇ ਕੱਢੇ ਉਹਨੇ, ਧੋ ਲਓ, ਧੋ ਕੇ ਕੌਫੀ ਵਾਂਗੂ, ਇਹ ਤਾਂ ਸਾਲੇ ਬਹੁਤ ਮਹਿੰਗੇ ਹੋਣਗੇ ਫਿਰ
ਹਾਂ, ਸਹੀ ਗੱਲ ਆ ਜੀ।
ਹੈਂ।
ਦੁਨੀਆ ਦੇ ਨੰਬਰ ਇੱਕ ਚੌਲ ਆ।
ਹਾਂ, ਬਾਂਸਪਤੀ ਹੋਰ ਲੰਬੇ ਕਰਕੇ ਕੱਢਤੇ ਉਹਨੇ, ਗਾਂਹ ਭੈਣ ਨੇ ਪੱਕ ਕੇ ਮਸ਼ੀਨ ਵਿੱਚ ਦੀ ਆਏ ਆ।
ਹਾਂ ਹਾਂ
ਭਈਏ ਨੇ ਖਬਰ ਕਿਹੜੇ ਕਿਹੜੇ ਮਸਾਲੇ ਲਾ ਕੇ ਚੌਲਾਂ ਨੂੰ ਅੰਦਰ ਸਿੱਟੇ ਸੀ, ਸਾਫ਼ ਤੇ ਹੀ ਹੁਣ ਕਰਦੇ।
ਹਾਂ
ਔਰ ਸਹੁਰੇ ਦਾ ਢੇਰ ਲਾਈ ਬੈਠਾ ਗਿੱਟਿਆਂ 'ਚ ਚੌਲਾਂ ਦਾ।
ਹਾਂ
ਮੈਂ ਕਿਹਾ ਹੁਣ ਇਹਨੂੰ ਛਾਣਨੀ ਸੁੱਟ ਕੇ ਧੋ ਕੇ ਤੇ ਕਿੱਲੋ ਚੌਲ ਕੱਢਤੇ ਆ ਉਹਨੇ, ਸੁਕਾ ਕੇ ਤੇ ਮੁਰਮਰੇ ਬਣਾ ਲਓ।
ਹਾਂ ਹਾਂ।
ਇਹ ਯਾਰ ਮੈਂ ਤਾਂ ਰੋਕ ਲੈਂਦਾ ਹੁੰਦਾ ਸੀ, ਵੈਸੇ ਮੈਂ ਤੰਗ ਨਹੀਂ ਹੋਣ ਦਿੰਦਾ ਇਸ ਸਵਾਰੀ ਨੂੰ।
ਅੱਛਾ ਜੀ।
ਹਾਂ, ਬਾਸ ਬੂਸ ਰੂਮ ਵਾਲੇ ਨੂੰ ਮੈਂ ਰੋਕ ਲੈਂਦਾ ਸੀ।
ਹਾਂ ਹਾਂ
ਤੇ ਸਾਡੇ ਹੁਣ ਪਰਦੇ ਲਾਤੇ ਬੱਸ ਨੂੰ, ਮੈਨੂੰ ਪਤਾ ਸੀਗਾ, ਮੈਂ ਕਿਹਾ ਪਰਦਿਆਂ ਵਾਲੇ ਏਰੀਏ 'ਚ ਨਹੀਂ ਚੱਲਦੇ ਆਪਾਂ।
ਹਾਂ ਹਾਂ,
ਕਹਿੰਦਾ ਕਿਉਂ ਆਪਾਂ? ਮੈਂ ਕਿਹਾ ਪਿੰਡਾਂ ਦੀ ਚੱਲਦੇ ਆ, ਬੁੜੀਆਂ ਨੇ ਤਾਂ ਨੱਕ ਹੀ ਪੂੰਝੀ ਜਾਣੇ ਜਵਾਕਾਂ ਦੇ ਇਹਨਾਂ ਨਾਲ।
ਸਹੀ ਗੱਲ ਆ।
ਉਹੀ ਗੱਲ ਹੈ ਵੇ, ਹੈ ਹੈ ਹੈ, ਨੱਕ ਤਾਂ ਸਾਫ਼ ਕਰ ਲਿਆ ਕਰ।
ਹਾਂ ਹਾਂ
ਹਾਂ, ਚੱਕ ਪਰਦੇ ਨਾਲ। ਇੱਕ ਮੈਨੂੰ ਕਹਿੰਦਾ ਸਹੀ ਗੱਲ ਆ ਯਾਰ, ਥਾਂ ਥਾਂ ਗੂੰਦ ਜੀ ਲੱਗੀ ਪਈ ਪਰਦਿਆਂ ਨੂੰ।
ਪੜਦੇ ਨਾਲ।
ਮੈਂ ਕਿਹਾ ਗੂੰਦ ਨਹੀਂ ਨਲੀ ਆ,
ਹਾਂ ਹਾਂ,
ਗੂੰਦ ਨੂੰ ਸਾਲਿਆ ਆਪਾਂ ਕਿਹੜਾ ਨਸੂੜੀਆਂ ਰੱਖੀਆਂ ਵਿੱਚ ਹੈਂ।
ਸਹੀ ਗੱਲ ਆ ਜੀ।
ਇਹ ਤਾਂ ਐਂ ਕਰਦੇ ਗਾ ਬੁੜੀਆਂ ਆਪਣੀਆਂ, ਜੇ ਉਲਟੀ ਆ ਗਈ ਐਂ ਨਹੀਂ ਪਤਾ ਪਰਦੇ ਨਾਲ ਬੰਨ੍ਹ ਕੇ ਹੀ ਲਮਕਾ ਜਾਣ ਪਰਦੇ 'ਚ ਕਰਕੇ।
ਹਾਂ, ਲਮਕਾ ਜਾਣ। ਹਾਂ
ਬਾਹਲਾ ਕੁਛ ਚੱਲਦਾ ਹੁੰਦਾ ਸੀ ਪਰਦੇ ਵਾਲੀਆਂ ਬੱਸਾਂ 'ਚ ਬਾਬਾ।
ਹਾਂ
ਹੋਰ ਮੈਂ ਕਿਹਾ ਇਕੱਠੇ ਕਰਿਆ ਕਰੋ, ਇਹ ਤਾਂ ਚੱਕਣ ਲੱਗ ਗਏ ਪਰਦੇ ਵੀ ਹੱਥ ਨਾ ਜਾਵੇ ਇਹਨਾਂ ਦਾ।
ਹਾਂ ਹਾਂ
ਤੇ ਮੈਂ ਕਿਹਾ ਇਹਦੇ ਨਾਲ ਤਾਂ ਰੁਮਾਲ ਬੰਨ੍ਹ ਦਿਓ ਭਰਾਵਾ ਸੀਟਾਂ ਨਾਲ ਦੋ ਦੋ, ਉਹਦੇ ਨਾਲ ਪੂੰਝ ਲਓ ਭਾਈ ਨੱਕ ਆਪਦਾ ਹੈਂ।
ਹਾਂ ਹਾਂ, ਸਹੀ ਗੱਲ ਆ ਜੀ।
ਸਵਾਰੀ ਨਹੀਂ ਵੇਂਹਦੀ ਬਾਬਾ ਕਿੱਥੇ ਕੀ ਕਰਨਾ,
ਉੱਥੇ ਕੀ ਕਰਨਾ।
ਇਹ ਤਾਂ ਦੱਬ ਦਿੰਦੇ ਕੰਮ।
ਹਾਂ।
ਸਾਡਾ ਹਾਕਰ ਹੁੰਦਾ ਸੀਗਾ ਸਲਾਬਤਪੁਰੇ, ਤੇ ਉਹ ਸਾਡੇ ਨਾਲ ਜਾਣਦਾ ਹੁੰਦਾ ਸੀਗਾ ਲਾਸਟ ਟਾਈਮ ਤੇ।
ਅੱਛਾ ਜੀ। ਹਾਂ।
ਪੱਟੂ ਇੰਨਾ ਵੱਧ ਹੋ ਗਿਆ, ਪੌੜੀਆਂ 'ਚ ਬੈਠਾ ਕਰੀ ਜਾਵੇ ਪਿਸ਼ਾਬ,
ਹਾਂ। ਹਾਂ ਲੈ।
ਉਹ ਭੈਣ ਦੇ ਮੂੰਹ ਤੇ ਲੰਘੀ ਜਾਂਦੇ ਆ। ਉਹ ਕੰਡਕਟਰ ਬੁੜੀਆਂ ਕਹਿੰਦੀਆਂ ਵੀ ਭਾਈ ਠਾਉ ਉਹਨੂੰ ਅੱਗੇ। ਮੈਂ ਕਿਹਾ ਕੀ ਹੋ ਗਿਆ?
ਹਾਂ।
ਜਦੋਂ ਵੇਖਿਆ ਮੈਂ ਕਿਹਾ ਮਾਰ ਤੇਰੀ ਭੈਣ ਨੂੰ ਪੁੱਠ।
ਹਾਂ।
ਓ ਯਾਰ ਕੀ ਯਾਰ ਯਾਰ ਕਮਾਲ ਆ ਯਾਰ,
ਹਾਂ।
ਪਿਸ਼ਾਬ ਕਰ ਲੈਂਦਾ ਯਾਰ, ਕੀ ਕਰਦਾ ਯਾਰ।
ਹਾਂ। ਹਾਂ।
ਮੈਂ ਕਿਹਾ ਤੇ ਕਿੱਥੇ ਕਰਦਾ ਤੂੰ? ਓਏ ਮੈਂ ਯਾਰ ਸਾਈਡ ਤੇ ਬੈਠਾ ਯਾਰ।
ਹਾਂ।
ਮੈਂ ਕਮਲਾ? ਮੈਂ ਕਿਹਾ ਨਾ ਅਸੀਂ ਕਮਲੇ ਆ।
ਅਸੀਂ ਕਮਲੇ ਆ।
ਬਾਰੀ 'ਚ ਬੈਠਾ ਮੂਤੀ ਜਾਵੇ ਲੈ। ਹੂੰ, ਪੌੜੀਆਂ ਜਿਹੀਆਂ 'ਚ ਬਹਿ ਗਿਆ, ਟੇਢਾ ਜਿਹਾ ਹੋ ਗਿਆ ਸਭੇ ਦਾ।
ਲੈ, ਇਹੋ ਜਿਹੇ ਵੀ ਨਮੂਨੇ।
ਮੈਂ ਕਿਹਾ ਯਾਰ ਕਮਾਲ ਆ ਤੇਰੀ, ਕਿਉਂਕਿ ਉਦੋਂ ਲੋਕ ਵੀ ਘੱਟ ਗੁੱਸਾ ਕਰਦੇ ਸੀ।
ਘੱਟ ਗੁੱਸਾ ਕਰਦੇ ਸੀਗੇ ਜੀ, ਉਹੋ ਜਿਹੇ ਲੋਕ ਸੀਗੇ।
ਸਾਡਾ ਬੰਦਾ ਹੁੰਦਾ ਸੀਗਾ ਕਲਕੱਤੇ ਬੱਸ ਚਲਾਉਂਦਾ ਹੁੰਦਾ ਸੀਗਾ, ਉਹ ਕਹਿੰਦਾ ਅਸੀਂ ਕਲਕੱਤੇ ਬੱਸ ਚਲਾਉਂਦੇ ਸੀ ਤੇ ਬੱਸ ਸੀਗੀ ਸਾਡੇ ਵਾਲੀ ਵਰਗੀ ਚੋਂ ਦੀ ਥਾਂ ਤੋਂ, ਤੇ ਕਹਿੰਦਾ ਭਰਾਵਾ ਉਹਨੇ ਕਨੈਕਟਰ ਨੇ ਬੱਕਰੀਆਂ ਲੱਦ ਲਈਆਂ, ਤਾਂ ਬੱਕਰੀਆਂ ਨੇ ਕਰਤਾ ਵਾਸ਼ਰੂਮ, ਵਾਸ਼ਰੂਮ ਵਿੱਚ ਡਿੱਗਣ ਲੱਗ ਗਿਆ।
ਹਾਂ। ਹਾਂ। ਹਾਂ ਲੈ। ਹਾਂ। ਹਾਂ।
ਸਵਾਰੀਆਂ ਨੇ ਇਤਰਾਜ਼ ਕੀਤਾ, ਕਹਿੰਦੇ ਭਾਈ ਧਮਕੇ ਕਾਹਦੇ ਡਿੱਗਦੇ ਆ? ਕਹਿੰਦਾ ਗੰਗਾ ਜਲ
ਹਾਂ।
ਤਾਂ ਪਿਆ। ਉਹ ਕਹਿੰਦੇ ਅੱਛਾ ਗੰਗਾ ਜਲ ਆ? ਕਹਿੰਦਾ ਹਾਂ। ਉਹ ਕਹਿੰਦਾ ਜਿਹੜਾ ਕਿਹੜਾ ਧਮਕਾ ਨਾ ਡਿੱਗਣ ਦੇਣ ਗੰਗਾ ਜਲ ਦਾ, ਜਦੋਂ ਹੱਥਾਂ ਤੇ ਪਵੇ ਮੂੰਹ ਤੇ ਮਲ ਲੈਣ, ਭਾਲੋ ਆਚੇ ਭਾਲੋ ਆਚੇ ਇਹ ਭਾਲੋ ਆਚੇ ਗੰਗਾ ਮਈਆ ਭਾਲੋ ਆਚੇ।
ਹਾਂ। ਅੱਛਾ।
ਹਾਂ, ਕਹਿੰਦਾ ਸਾਰੇ ਪਿਸ਼ਾਬ ਮਲੀ ਜਾਣ ਕੰਨਾਂ ਨੂੰ ਮੂੰਹ ਤੇ, ਕਹਿੰਦਾ ਇਹ ਗੰਗਾ ਮਈਆ ਭਾਲੋ ਆਚੇ ਭਾਲੋ ਆਚੇ ਕਹਿੰਦੇ ਚੰਗੇ ਨੂੰ ਉਹ।
ਹੂੰ। ਹੂੰ।
ਕਹਿੰਦਾ ਮੈਂ ਕਨੈਕਟਰ ਨੂੰ ਕਹਿੰਦਾ, ਮੈਂ ਕਿਹਾ ਜੇ ਪਤਾ ਲੱਗ ਗਿਆ ਸਾਲਿਆ ਘੁੱਟ ਘੁੱਟ ਮਾਰ ਦੇਣਗੇ, ਵੀ ਇਹ ਅੱਧਾ ਘੰਟਾ ਹੋ ਗਿਆ ਵੀ ਮੂੰਹ ਤੇ ਹੀ ਮਲੀ ਜਾਂਦੇ ਮੂੰਹ ਤੇ ਕੰਜਰ ਦੇ ਬੱਕਰੀਆਂ ਦਾ, ਹਨਾ।
ਹਾਂ।
ਕਹਿੰਦਾ ਮਾਂ ਆਪਾਂ ਤਾਂ ਤੁਰੀ ਜਾਂਦੀ ਬੰਦ ਕਰਕੇ ਉਤਰ ਗਏ ਭਰਾਵਾ, ਕਹਿੰਦਾ ਆਪਾਂ ਤਾਂ ਨਹੀਂ ਖੜੇ, ਪਰ ਕਹਿੰਦਾ ਪਤੰਦਰ ਤਾਂ ਝਾਕੇ ਹੀ ਨਹੀਂ,
ਹਾਂ। ਚੱਕ ਨਹੀਂ ਅੱਛਾ।
ਉਤਰ ਕੇ ਅੱਡੋ ਅੱਡੀ ਨਿਕਲ ਗਏ ਸਭ। ਮੈਂ ਕਿਹਾ ਕਈਆਂ ਨੇ ਤਾਂ ਸ਼ੀਸ਼ੀਆਂ ਵੀ ਭਰ ਲਈਆਂ ਹੋਣਗੀਆਂ ਛੋਟੀਆਂ ਮੋਟੀਆਂ ਚ ਕੋਲੇ ਹੋਈਆਂ ਵੀ ਗੰਗਾ ਜਲ ਸ਼ੀਸ਼ੀ ਚ ਪਾ ਲਓ, ਘਰੇ ਜਾ ਕੇ ਇਸ਼ਨਾਨ ਕਰਾਂਗੇ, ਗੰਗਾ ਜਲ ਹੈ।
ਹਾਂ। ਆਜ ਘਰੇ ਘਰੇ ਵਰਤੋਂ ਕਰਾਂ। ਹਾਂ।
ਕਹਿੰਦਾ ਦੇਖ ਲਾ ਉਹ ਮੂੰਹ ਤੇ ਮਲ ਕੇ ਲੈ ਗਏ ਭਾਲੂ ਆਚੇ ਭਾਲੂ ਆਚੇ ਕਰਕੇ, ਹਨਾ।
ਹਾਂ।
ਇਹਦਾ ਬਾਕੀ ਬੰਦੇ ਦੀ ਕਲਾ ਹੈ, ਬੰਦੇ ਨੇ ਆਪਦਾ ਸਿਸਟਮ ਸੈੱਟ ਕਰ ਲਿਆ ਉਹਨਾਂ ਨਾਲ।
ਹਾਂ। ਹੂੰ,
ਤੇ ਬਾਕੀ ਚਲੋ ਜੀ ਅੱਜ ਸਿਹਤ ਠੀਕ ਨਹੀਂ, ਨਮੂਨੀਆ ਫੇਰ ਉੱਥੇ ਹੀ ਵੱਜਿਆ ਆਪਣਾ,
ਹਾਂਜੀ। ਉੱਥੇ ਹੀ ਹੈ ਜੀ, ਹਾਂ।
ਤੇ ਸੈੱਟ ਕਰਦੇ ਹਾਂ ਆਪਾਂ ਇਹਨੂੰ, ਸੈੱਟ ਕਰਕੇ ਤੇ ਫਿਰ ਰੰਗਾ ਰੰਗ ਪ੍ਰੋਗਰਾਮ ਚਲਾਉਣਾ ਆਪਾਂ। ਹੁਣ ਦੱਬ ਕੇ ਰੱਖਣੀ ਕਿੱਲੀ ਆਪਾਂ, ਠੀਕ ਹੈ ਨਾ?
ਸਹੀ ਗੱਲ ਹੈ।
ਗੱਲਾਂ ਇਹੋ ਜਿਹੀਆਂ ਲਿਆਉਣੀਆਂ ਕੱਢ ਕੱਢ, ਤੁਸੀਂ ਲੋਟ ਪੋਟ ਹੁੰਦੇ ਫਿਰੋਗੇ। ਹੈਂ,
ਬਿਲਕੁਲ ਜੀ, ਫੇਰ ਲਾਇਆ ਕਰੋਗੇ ਰੌਣਕ।
ਮੈਂ ਕਹਿੰਦਾ ਢਿੱਡੀ ਪੀੜਾਂ,
ਢਿੱਡੀ ਪੀੜਾਂ ਦੌਰ ਲਿਆਵਾਂਗੇ।
ਹਾਂ ਉਹ ਦੌਰ ਲਿਆਉਣਾ ਆਪਾਂ।
ਹਾਂ।
ਸਹੀ ਗੱਲ ਆ ਯਾਰ।
ਹਾਂ।
ਫੇਰ ਕੀ ਹੈ ਜੇ ਨੱਚਣੀ ਲੱਗ ਗਏ, ਫਿਰ ਘੁੰਡ ਕਾਹਤੋਂ ਕੱਢਣਾ, ਹੈਨਾ?
ਭਾਂਡ ਦਾ ਕੱਢਣਾ, ਸਹੀ ਗੱਲ ਹੈ। ਬਿਲਕੁਲ ਜੀ।
ਜਦੋਂ ਭਾਂਡਗਿਰੀ ਕਰਨੀ ਆ ਦੱਬ ਕੇ ਕਰਾਂਗੇ, ਭਰਾਵਾਂ ਦਾ ਦਿਲ ਲਵਾਵਾਂਗੇ, ਠੀਕ ਹੈ ਨਾ?
ਰੱਬ ਦੀ ਕਰਾਂਗੇ। ਹਾਂ, ਸਹੀ ਗੱਲ ਹੈ ਜੀ, ਬਿਲਕੁਲ।
ਕਿਉਂਕਿ ਹੱਸਣਾ ਬਹੁਤ ਜ਼ਰੂਰੀ ਹੈ,
ਜ਼ਰੂਰੀ ਹੈ।
ਖੂਨ ਵੱਧਦਾ, ਬਿਮਾਰੀਆਂ ਪਿੱਛੇ ਜਾਂਦੀਆਂ, ਇਮਿਊਨਿਟੀ ਸਿਸਟਮ ਤਕੜਾ ਹੁੰਦਾ।
ਹਾਂ। ਹਾਂ। ਹਾਂ, ਤੇ ਅੱਜ ਲੋੜ ਵੀ ਆ, ਅੱਜ ਦੇ ਜੱਗ ਯੁੱਗ ਦੇ ਵਿੱਚ।
ਅੱਜ ਇਹ ਚੀਜ਼ ਦੀ ਬਹੁਤ ਲੋੜ ਹੈ।
ਹਾਂ, ਬਿਲਕੁਲ ਜੀ।
ਇਹ ਇੱਕ ਦਵਾਈ ਹੈ ਆਪਣੇ ਬੰਦਿਆਂ ਲਈ ਜਿਨ੍ਹਾਂ ਦੇ ਹਾਸੇ ਉੱਡ ਗਏ।
ਹੂੰ। ਹੂੰ, ਲੋਕ ਡਿਪਰੈਸ਼ਨ ਦਾ ਸ਼ਿਕਾਰ।
ਤੁਸੀਂ ਤਕੜੇ ਹੋ ਕੇ ਰਿਹਾ ਕਰੋ, ਬਿਲਕੁਲ
ਹਾਂ। ਹਾਂ।
ਆਪਦੇ ਆਪ ਨੂੰ ਮਜ਼ਬੂਤ ਕਰੋ,
ਹਾਂ। ਕਾਇਮ ਰੱਖਣੀ ਹੈ।
ਆਪਦੇ ਆਪ ਨੂੰ ਨਿਡਰ ਕਰੋ ਵੀ ਅਸੀਂ ਯੋਧੇ ਹਾਂ ਯਾਰ, ਅਸੀਂ ਉਸ ਗੁਰੂ ਦੀ ਫੌਜ ਹੈ, ਠੀਕ ਹੈ, ਵੀ ਅਸੀਂ ਨਹੀਂ ਹਾਰਨ ਵਾਲੇ ਕਿਸੇ ਤੋਂ, ਅਸੀਂ ਨਹੀਂ ਬਿਮਾਰੀਆਂ ਤੋਂ ਹਾਰਦੇ।
ਹਾਂ। ਹਾਂ, ਬਿਲਕੁਲ ਜੀ। ਹਾਂ।
ਬਿਮਾਰੀਆਂ ਬੂਰੀਆਂ ਆਪੇ ਭੱਜ ਜਾਂਦੀਆਂ।
ਹਾਂ, ਸਹੀ ਗੱਲ ਹੈ ਜੀ।
ਆ ਮੇਰੇ ਨਾਲ ਲੜੀ ਜਾਂਦੇ ਰਹਿੰਦੇ ਆ, ਦਵਾਈ ਨਹੀਂ ਲੈਂਦਾ ਤੂੰ, ਐਂ ਨਹੀਂ ਕਰਦਾ, ਔਖਾ ਹੁੰਨਾ, ਫਲਾਨਾ ਹੁੰਨਾ। ਮੈਨੂੰ ਪਤਾ ਵੀ ਭਾਜੂ ਟਾਈਫਾਇਡ ਆਪੇ ਹੋਰ ਲਾ ਕੇ ਚਾਰ ਦਿਨ ਇਹਨੇ ਇੱਥੇ ਕਿਹੜਾ ਮਿਲਣ ਆਇਆ, ਇਹਨੇ ਕਿਹੜਾ ਪੱਕਾ ਰਹਿਣਾ ਹੈਂ।
ਹਾਂ ਹਾਂ।
ਛੁੱਟੀਆਂ ਕੱਟਣ ਆਇਆ ਉਹ ਤਾਂ, ਜਦੋਂ ਛੁੱਟੀਆਂ ਮੁੱਕ ਗਈਆਂ ਸਕੂਲ ਨੂੰ ਜਾਣਾ ਜਾਣਾ ਹੀ ਪੈਣਾ।
ਕਿਆ ਹਾਂ, ਜਾਣਾ ਹੀ ਪੈਣਾ।
ਆਪੇ ਦਾ ਮਾਂ ਪਿਓ ਲੈ ਜੂ ਖਿੱਚ ਕੇ, ਚੱਲ ਬਈ ਇੱਥੇ ਹੀ ਬੈਠਾ ਜੀ ਲਾਈ।
ਹਾਂ। ਹਾਂ, ਸਹੀ ਹੈ ਜੀ।
ਹੈਂ, ਠੀਕ ਹੈ ਜੀ। ਜੇ ਕੋਈ ਉੱਚਾ ਨੀਵਾਂ ਸ਼ਬਦ ਬੋਲੇਗਾ ਤਾਂ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।